ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ।
ਤਾਂ ਵੀ ਜੇਲ੍ਹ ਚੋਂ ਕੱਢ ਰਹੇ ਹਾਂ।
ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ, ਸੀਆਈ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤਾ ਤੁਹਾਨੂੰ, ਮਾੜੀ ਜੀ ਇੰਨੀ ਥੋੜੀ ਦਾ ਪਤਾ ਲੱਗ ਜਾਂਦਾ ਵੀ ਫਲਾਣੇ ਕੋਲੇ ਧੁੱਕੀ ਹੈ।
ਲੱਖਾਂ ਰੁਪਈਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ।
ਗੱਡੀਆਂ ਭਰ ਕੇ ਲਾਇਸੈਂਸ ਅੱਠ ਲੀਟੀਆਂ ਲਈ ਤੁਰੇ ਫਿਰਦੇ ਰਹੇ ਨੇ। ਸਾਡਾ ਅਹ, ਮਾਨਸਾ ਪ੍ਰਸ਼ਾਸਨ ਆਰਾਮ ਨਾਲ ਨੀਂਦ ਸੁੱਤਾ ਪਿਆ, ਕੁੜੀ ਨੀਂਦ ਸੁੱਤਾ ਪਿਆ। ਪੰਜ ਦਿਨ ਅਹ, ਇੱਥੇ ਫਿਰਦੇ ਰਹੇ ਨੇ ਮਾਨਸਾ ਦੇ ਵਿੱਚ ਗੇੜੇ ਕਰਦੇ ਉਹ।
ਇਹ ਸ਼੍ਰੇਣੀ ਦੇ ਗੈਂਗਸਟਰ ਨੂੰ ਸੀਆਈ ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ ਐਸਐਸਪੀ ਸਾਹਿਬ ਨੂੰ ਪਤਾ ਨਾ ਹੋਵੇ।
ਪਤਾ ਨਾ ਹੋਵੇ ਕਿ ਸਾਨੂੰ ਆਪਣੀ ਕਮਾਈ ਪੁੱਛਣ ਦਾ ਹੱਕ ਨਹੀਂ ਹੈਗਾ ਵੀ ਭਾਈ ਸਾਡੇ ਜਵਾਕ ਦਾ ਕੀ ਹੈਗਾ ਕੀ ਨਹੀਂ ਹੈਗਾ, ਸਾਨੂੰ ਦੱਸੋ। ਢਾਈ ਸਾਲ ਤੱਕ ਹੀ ਪਹਿਲਾਂ ਚੁੱਪ ਕਰਕੇ ਉਹਨਾਂ ਦੀਆਂ ਸੁਣੀ ਗਏ ਵੀ ਭਾਈ ਸਾਨੂੰ ਕੋਈ ਸਾਨੂੰ ਦੱਸੋ ਸਾਡਾ ਕੀ ਕੁਛ ਹਿਸਾਬ ਕਿਤਾਬ ਕੀ ਹੈਗਾ। ਸਾਡੇ ਢਾਈ ਸਾਲ ਚ ਉਹਨਾਂ ਨੇ ਸੁਣੀ, ਫਿਰ ਅਸੀਂ ਪ੍ਰਸ਼ਾਸਨ ਵੱਲ ਚੱਲ ਪਏ, ਫਿਰ ਸਾਡੇ ਪ੍ਰਸ਼ਾਸਨ ਨੇ ਨਹੀਂ ਸੁਣੀ। ਪਤਾ ਨਹੀਂ ਕੀ ਦਾ ਇਹਨਾਂ ਦਾ, ਪਤਾ ਨਹੀਂ ਤਾਂ ਕੀ ਦਬਾਅ ਹੈ ਇਹਨਾਂ ਦੇ ਕਿਸੇ ਕਿਸਮ ਦਾ, ਪਤਾ ਨਹੀਂ ਭਾਈ। ਇਹ ਉਹੀ ਗੱਲ ਵੀ ਕਹਿੰਦੇ ਹੁੰਦੇ ਆ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਪਤਾ ਨਹੀਂ ਉਹ ਸਿਸਟਮ ਹੋ ਰਿਹਾ। ਹੁਣ ਤਾਂ ਸਾਨੂੰ ਸਾਡੇ ਸਾਡੇ ਦਿਮਾਗ 'ਚ ਇਹੀ ਗੱਲ ਵੀ ਪਿਕ
ਸਹੀ ਗੱਲ ਨੂੰ ਲੈ ਕੇ ਪੁਲਿਸ ਚੁੱਪ ਕਰ ਜਾਂਦੀ ਹੈ ਯਾਰ। ਮੈਂ ਇਹ ਗੱਲ ਕਹਿਣਾ ਵੀ ਸਾਨੂੰ ਘੱਟੋ ਘੱਟ ਜੇ ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਐ ਤਾਂ ਕਹਿ ਦਿਓ ਵੀ ਤੁਸੀਂ ਗਲਤ ਹੋ ਭਾਈ ਇੱਥੇ।
ਸਾਨੂੰ ਸਾਨੂੰ ਲੈ ਲੜੀਆਂ ਕਢਵਾਤੀਆਂ। ਪਹਿਲਾਂ ਤਾਂ ਬੁੱਕ ਪਿੱਛੇ ਅਸੀਂ ਅਹ, ਕਿੰਨਾ ਕਿਹਾ ਵੀ ਸਾਡੇ ਨਿੱਜੀ ਜ਼ਿੰਦਗੀ ਬਾਰੇ ਕਿਸੇ ਨੂੰ ਲਿਖਣ ਦਾ ਕੀ ਹੱਕ ਹੈ। ਦੋ ਮਹੀਨੇ ਸਾਨੂੰ ਦੋ ਮਹੀਨੇ ਸਾਨੂੰ ਇਹਨਾਂ ਨੇ ਲਟਕਾਈ ਰੱਖਿਆ, ਠੀਕ ਹੈ।
ਕੋਈ ਨਹੀਂ ਬਾਈ ਜੀ, ਜੇ ਅਸੀਂ ਗਲਤ ਆ ਫੜ ਕੇ ਅੰਦਰ ਹਵਾਲਾਤ ਚ ਦੇ ਦਿਓ।
ਜਿੱਦੇ ਉਹ ਭਾਈ ਦੀ ਜ਼ਮਾਨਤ ਹੋ ਗਈ, ਹੁਣ ਤੱਕ ਸਾਡੇ ਸਾਰੀ ਦੀ ਗੱਲ ਉਹਦੀ ਜ਼ਮਾਨਤ ਹੋ ਗਈ। ਪਹਿਲਾਂ ਅਹ, ਜੱਜ ਸਾਹਿਬ ਨੇ ਰਿਜੈਕਟ ਕੀਤੀ ਇੱਕ ਵਾਰ, ਹੁਣ ਸਾਨੂੰ ਫੇਰ ਤੇ ਬੈਠੇ ਅਸੀਂ ਤਾਂ ਕਿਤੇ ਮੂਰਤੀ ਬਿਠਾ ਲਓ।
ਤੁਹਾਨੂੰ ਅਸੀਂ ਗਲਤ ਲੱਗਦੇ, ਜਿੱਥੇ ਮਰਜ਼ੀ ਫੜ ਕੇ ਅੰਦਰ ਦੇ ਦਿਓ। ਅਸੀਂ ਤਾਂ ਬੈਠੇ ਉਹਨਾਂ ਨੂੰ ਨਹੀਂ ਫੜਦੇ, ਸਾਨੂੰ ਫੜ ਲਓ।
ਅਸੀਂ ਤਾਂ ਚਾਰ ਸਾਲਾਂ ਦੇ ਮਰੇ ਹੋਏ ਆ, ਜਮਾਂ ਤਾਂ ਤਲੀ ਤੇ ਧਰੀ ਹੋਈ ਆ, ਆਪਾਂ ਮਰਨ ਨੂੰ ਤਿਆਰ।